ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੈ ਬਾਰ। ਜਿਉ ਬਨ ਫਲ ਪਾਕੈ ਭੋਏ ਗਿਰਹਿ, ਬਹੁਰ ਨ ਲਾਗੈ ਡਾਰ। ਕਬੀਰ ਜੀ ਸਮਝਾਉਣਾ ਕਰਦੇ ਨੇ ਕਿ ਦੁਰਲੱਭ ਜਨਮ ਪ੍ਰਾਪਤ ਹੋਇਆ, ਕਿਉਂਕਿ ਇਹ ਮਨੁੱਖਾ ਜਨਮ ਕਹਿੰਦੇ ਐਸਾ ਦੁਰਲੱਭ ਆ। ਕਿਵੇਂ ਦੁਰਲੱਭ ਆ? ਕਹਿੰਦੇ ਐਸਾ ਰਸਤਾ ਤੈਅ ਕਰਕੇ ਆਇਆ ਆ। ਪਸ ਪੰਖੀ ਬਿਰਖ ਅਸਥਾਵਰ, ਬਹੁ ਬਿਧ ਜੋਨ ਭਰਮਿਓ ਅਤ ਭਾਰੀ। ਕਹਿੰਦੇ ਐਸਾ ਰਸਤਾ ਤੈਅ ਕਰਕੇ ਆਇਆ। ਜੇ ਕਹਿੰਦੇ ਇਸ ਨੂੰ ਸਮਝ ਪੈ ਜਾਵੇ ਤਾਂ ਉਹ ਕਹਿਣਾ ਕੀਤਾ ਕਿ ਕਹਿੰਦੇ ਐਸਾ ਮਨੁੱਖਾ ਜਨਮ ਜਿਹੜਾ ਉਹ ਦੁਰਲੱਭ ਆ। ਜੇ ਕਹਿੰਦੇ ਇਸ ਪੌੜੀ ਤੋਂ ਚੁੱਕ ਗਿਆ, ਉਸ ਨੂੰ ਕਹਿਣਾ ਕਰਦੇ ਨੇ ਕਿ ਲੱਖ ਚੌਰਾਸੀ ਜੋਨ ਸਬਾਈ, ਮਾਨਸ ਕਉ ਪ੍ਰਭ ਦੀ ਵਡਿਆਈ। ਕਹਿੰਦੇ ਐਸੇ ਮਾਨਸ ਜਨਮ ਨੂੰ ਪ੍ਰਭੂ ਪ੍ਰਮਾਤਮਾ ਨੇ ਉਹ ਵਡਿਆਈ ਬਖਸ਼ੀ ਹੋਈ ਆ। ਤੇ ਜੇ ਕਹਿੰਦੇ ਨਹੀਂ ਸਮਝਿਆ, ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁੱਖ ਪਾਏ। ਕਹਿੰਦੇ ਉਹ ਫਿਰ ਆਉਂਦਾ ਜਾਂਦਾ ਇਹ ਰਸਤੇ, ਉਹ ਫਿਰ ਉਹੀ ਰਸਤੇ ਨੂੰ ਚੱਲਣਾ ਪਵੇਗਾ ਜਿਹੜਾ ਲੱਖ ਚੌਰਾਸੀ ਫੇਰ ਪਿਆ, ਮਰ ਜੰਮੈ ਹੋਏ ਖੁਆਰ। ਨਹੀਂ ਤੇ ਕਹਿੰਦੇ ਉਹੀ ਵਾਰ-ਵਾਰ ਉਹੀ ਰਸਤਾ ਫਿਰ ਚੁਰਾਸੀ ਲੱਖ ਜੂਨ ਵਾਲਾ ਵਾਰ-ਵਾਰ ਮਰਨ ਜੰਮਣਾ ਮਰਨਾ ਉਹੀ ਰਵੇਗਾ। ਤੇ ਉਸੇ ਨੂੰ ਸਮਝ ਦੇ ਕੇ ਕਹਿਣਾ ਕਰਦੇ ਨੇ ਕਿ ਜੇ ਦੁਰਲੱਭ ਜਨਮ ਨੂੰ ਸਮਝ ਲਿਆ, ਜਿਹੜੇ ਗੁਰਮੁਖਾਂ ਨੇ ਸਮਝਣਾ ਕੀਤਾ ਹੈ, ਭਗਤ ਜਨਾਂ ਨੇ ਸਮਝਣਾ ਕੀਤਾ ਹੈ, ਉਹੀ ਕਹਿਣਾ ਕਰਦੇ ਨੇ ਕਿ ਜਿਉ ਬਨ ਫਲ ਪਾਕੇ ਭੋਏ ਗਿਰੇ। ਕਹਿੰਦੇ ਜਦੋਂ ਫਲ ਫਲਦਾਰ ਬੂਟੇ ਤੋਂ ਐਸਾ ਉਹ ਰਸ ਪ੍ਰਾਪਤ ਕਰ ਲੈਂਦਾ, ਉਹ ਪੱਕ ਜਾਂਦਾ ਹੈ, ਭੋਏ ਗਿਰੇ ਕਹਿੰਦੇ ਥੱਲੇ ਡਿੱਗਦਾ, ਕਿਉਂਕਿ ਉਸ ਦੀ ਜਿਹੜੀ ਉਸ ਨੂੰ ਰਸ ਚਾਹੀਦਾ ਸੀ ਉਹ ਪ੍ਰਾਪਤ ਕਰ ਲਿਆ ਸੀ। ਬਹੁਰ ਨਾ ਲਾਗੈ ਡਾਰ, ਕਹਿੰਦੇ ਦੁਬਾਰਾ ਫਿਰ ਉਸ ਨੂੰ ਉਹ ਲੱਗਦਾ ਨਹੀਂ, ਕਿਉਂਕਿ ਜਿਹੜੀ ਚੀਜ਼ ਦੀ ਉਸ ਨੂੰ ਜ਼ਰੂਰਤ ਸੀ ਉਹ ਪੂਰੀ ਹੋ ਗਈ। ਤੇ ਐਸੇ ਦੁਰਲੱਭ ਜਨਮ ਦੀ ਜਿਸ ਨੂੰ ਕਹਿੰਦੇ ਸਮਝ ਪੈ ਗਈ, ਉਹ ਭਗਤ ਜਨ ਗੁਰਮੁਖ ਜਨ ਕਹਿੰਦੇ ਉਸ ਮਨੁੱਖਾ ਜਨਮ ਤੋਂ ਐਸਾ ਉਹ ਰਸ ਪ੍ਰਾਪਤ ਕਰਦੇ ਨੇ। ਉਸ ਰਸ ਨੂੰ ਪ੍ਰਾਪਤ ਕਰਕੇ ਦੁਬਾਰਾ ਉਹ ਫਿਰ ਉਹ ਰਸਤੇ ਨਹੀਂ ਆਉਂਦੇ। ਉਹ ਸੱਚਖੰਡ ਵਿੱਚ ਉਹਨਾਂ ਦਾ ਹੀ ਨਿਵਾਸ ਹੁੰਦਾ ਜਿਨ੍ਹਾਂ ਨੂੰ ਇਹ ਸਮਝ ਪੈ ਗਈ। ਤਾਂਹੀਓ ਕਹਿੰਦੇ ਫਲ ਦਾ ਉਹ ਸਾਨੂੰ ਸਮਝ ਦੇਣੀ ਕੀਤੀ ਉਦਾਹਰਨ ਦੇ ਕੇ, ਕਿਉਂਕਿ ਫਲ ਜਿਹੜੀ ਉਸ ਦੀ ਇੱਛਾ ਸੀ ਉਹ ਪੂਰੀ ਹੋ ਗਈ, ਫਿਰ ਉਸ ਦੀ ਦੁਬਾਰਾ ਇੱਛਾ ਨਹੀਂ ਆ ਉਸ ਨਾਲ ਜੁੜਨ ਦੀ, ਉਸ ਬੂਟੇ ਨਾਲ। ਤੇ ਇਵੇਂ ਉਹ ਭਗਤ ਜਨ ਕਹਿੰਦੇ ਜਿਹੜੇ ਸੰਸਾਰ ਵਿੱਚ ਆਉਂਦੇ ਨੇ, ਫਿਰ ਸੰਸਾਰ ਤੋਂ ਉਹਨਾਂ ਦਾ ਮੋਹ ਟੁੱਟ ਜਾਂਦਾ ਹੈ, ਉਹਨਾਂ ਲਈ ਦੁਬਾਰਾ।